ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਸੂਲਪੁਰ ਨਹਿਰਾਂ, ਤਰਨਤਾਰਨ ਜ਼ਿਲ੍ਹੇ ਦਾ ਪਿੰਡ ਆ ਦੋਸਤੋ। ਤਹਿਸੀਲ ਵੀ ਤਰਨਤਾਰਨ ਸਾਹਿਬ ਲੱਗਦਾ, ਜ਼ਿਲ੍ਹਾ ਵੀ ਜਿਹੜਾ ਤਰਨਤਾਰਨ ਸਾਹਿਬ ਲੱਗਦਾ ਹੈਗਾ। ਤੇ ਵੀਰ ਗੁਰਨਿਸ਼ਾਨ ਸਿੰਘ ਦੇ ਕੋਲੇ ਆਏ ਆ, ਪਸ਼ੂ ਵਪਾਰ ਦਾ ਕੰਮ ਆ ਦੋਸਤੋ। ਨਾਰਮਲੀ ਆਪਾਂ ਤੁਹਾਨੂੰ ਇਸ ਕਿੱਲੇ ਦੇ ਉੱਪਰੋਂ ਵੀ ਜਿਹੜੇ ਪਸ਼ੂ ਦਿਖਾਉਂਦੇ ਰਹੀਦਾ। ਅੱਜ ਜਿਹੜੇ ਐਨੀਮਲ ਆ ਦੋਸਤੋ, ਖਾਸ ਤੌਰ ਤੇ ਦੋ ਮੱਝਾਂ ਹੋਣਗੀਆਂ ਤੇ ਤਿੰਨ ਵਹਿੜਾਂ ਹੋਣਗੀਆਂ, ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਵਹਿੜਾਂ ਹੋਣਗੀਆਂ ਤੇ ਦੋ ਮੱਝਾਂ ਵਿਖਾਵਾਂਗੇ ਤੁਹਾਨੂੰ। ਪਸ਼ੂ ਜਿਹੜੇ ਆ ਦੋਸਤੋ ਆਲਮੋਸਟ ਜਿਹੜੇ ਭਾਅ ਪੜਤੇ ਵਾਲੇ ਆ। ਜਿਹੜਾ ਪਸ਼ੂ ਖਾਸ ਤੌਰ ਤੇ ਤੁਹਾਨੂੰ ਪਸੰਦ ਆਊਗਾ, ਉਹਦੀ ਚੁਆਈ ਤਸੱਲੀ ਆਪਣਾ ਹੱਕ ਸਮਝ ਕੇ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਉਸ ਤੋਂ ਬਾਅਦ ਜਿਹੜਾ ਤੁਸੀਂ ਸੌਦਾ ਕਰ ਲਿਓ ਮਾਲਕ ਦੇ ਨਾਲ, ਠੀਕ ਆ। ਤੇ ਵਹਿੜਾਂ ਵੀ ਜਿਹੜੀਆਂ ਦੋਸਤੋ ਚੰਗੀਆਂ ਹੋਣਗੀਆਂ, ਤਕਰੀਬਨ 10, ਦੋ ਵਹਿੜਾਂ ਦਾ ਵਿਖਾਵਾਂਗੇ ਜਿਹੜੀਆਂ 10 ਲੀਟਰ ਤੋਂ ਮਤਲਬ ਵੀ ਤਾਂ ਹੈਗੀਆਂ ਨੇ ਹੁਣ ਮੌਕੇ ਤੇ। ਇੱਕ ਵਹਿੜ ਜਿਹੜੀ ਹੈਗੀ ਆ ਦੋਸਤੋ, ਕੋਈ ਇੱਕ ਤੇ ਦੋ ਦਿਨਾਂ ਤੱਕ ਜਿਹੜੀ 2-3 ਦਿਨਾਂ ਦੀ ਸੂਈ ਆ, ਉਹ ਵੀ ਪੂਰੀ ਗੱਲਬਾਤ ਆਪਾਂ ਵੀਰ ਨਿਸ਼ਾਨ ਦੇ ਨਾਲ ਕਰਾਂਗੇ। ਅੱਜ 8 March ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਜਿਹੜਾ ਦੋਸਤੋ ਤੁਸੀਂ ਜ਼ਰੂਰ ਨੋਟ ਕਰ ਲਓ, ਠੀਕ ਆ। ਸਮਾਂ ਤਕਰੀਬਨ 1:45 ਦਾ ਜਿਹੜਾ ਸਮਾਂ ਹੈਗਾ, ਠੀਕ ਹੈ ਜੀ। ਤੇ ਬਾਕੀ ਗੱਲਬਾਤ ਆਪਾਂ ਵੀਰ ਦੇ ਨਾਲ ਕਰਾਂਗੇ, ਇਨਫੋਰਮੇਸ਼ਨ ਲਵਾਂਗੇ ਉਹਨਾਂ ਤੋਂ। ਵੀਡੀਓ ਨੂੰ ਐਂਡ ਤੱਕ ਜਿਹੜਾ ਦੋਸਤੋ ਜ਼ਰੂਰ ਦੇਖ ਲਿਓ, ਸਕਿਪ ਨਾ ਕਰਿਆ ਕਰੋ। ਜਦੋਂ ਵੀਡੀਓ ਤੁਸੀਂ ਕੱਟ ਕੱਟ ਕੇ ਦੇਖਦੇ ਹੋ, ਫਿਰ ਕੋਈ ਚੀਜ਼ ਦੀ ਸਮਝ ਨਹੀਂ ਲੱਗਦੀਗੀ, ਠੀਕ ਆ। ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਹੜੇ ਨਵੇਂ ਕਿਸਾਨ ਵੀਰ ਨੇ ਉਹਨਾਂ ਤੱਕ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਤਾਂ ਜੋ ਨਵੇਂ ਫਾਰਮਰ ਕਿਸੇ ਕਿਸਾਨ ਵੀਰ ਨੇ ਕੋਈ ਪਸ਼ੂ ਖਰੀਦਣਾ, ਉਹਦੀ ਪਹੁੰਚ ਵਿੱਚ ਜਿਹੜੀ ਆ ਦੋਸਤੋ ਵੀਡੀਓ ਆ ਸਕੇ। ਆਜੋ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਗੁਰਨਿਸ਼ਾਨ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਹੋਰ ਬਹੁਤ ਵਧੀਆ ਵੀਰ, ਆਪਦੇ ਸੁਣਾਓ?
ਵਧੀਆ ਵਧੀਆ ਵੀਰ ਜੀ, ਠੀਕ ਠਾਕ।
ਠੀਕ ਆ। ਨਿਸ਼ਾਨ ਭਾਈ, ਅੱਜ 5 ਪਸ਼ੂ ਵਿਕਾਊ ਆ?
ਹਾਂਜੀ, ਦੋ ਮੱਝਾਂ, ਤਿੰਨ ਗਾਵਾਂ।
ਠੀਕ ਆ।
ਹਾਂਜੀ।
ਤੇ ਹੈ ਮਤਲਬ ਕਿ ਗਾਵਾਂ ਦੀ ਗੱਲ ਕਰੀਏ ਆਪਾਂ, ਤਿੰਨ ਵਹਿੜਾਂ ਉਹ ਬਿਲਕੁਲ ਤਾਜ਼ੀਆਂ ਸੂਈਆਂ ਹੀ ਆ ਜੀ?
ਤਾਜ਼ੀਆਂ ਸੂਈਆਂ, ਹਾਂਜੀ ਭਾਜੀ, ਤਾਜ਼ੀਆਂ ਸੂਈਆਂ।
ਤਾਜ਼ੀਆਂ ਹੀ ਆ।
ਹਾਂਜੀ।
ਤੇ ਦੋ ਮੱਝਾਂ, ਇਹਨਾਂ ਦੀ ਵੀ ਆਪਾਂ ਬਿਲਕੁਲ ਤੁਹਾਡੇ ਤੋਂ ਡਿਟੇਲ ਲੈ ਲੈਂਦੇ ਆ।
ਹਾਂਜੀ।
ਨਿਸ਼ਾਨ ਭਾਈ, ਪਹਿਲੇ ਨੰਬਰ ਤੇ ਆ ਜਾਓ। ਇਹ ਮੱਝ ਆਪਾਂ ਜਿਹੜੀ ਦੇਖ ਰਹੇ ਆ, ਇਹਦੀ ਕੀ ਡਿਟੇਲ ਆ, ਕਿੰਨਵਾਂ ਸੂਆ ਸੂਈ ਹੈ ਤੇ ਟਾਈਮ ਇਹਨੂੰ ਬਿਲਕੁਲ ਹੁਣ ਤੱਕ ਕਿੰਨਾ ਹੋ ਗਿਆ ਸੂਈ ਨੂੰ?
ਤੀਜਾ ਸੂਆ ਸੂਈ ਆ ਭਾਜੀ, ਮਗਰ ਕੱਟੀ ਆ।
ਹਾਂਜੀ ਹਾਂਜੀ।
2 ਪੌਣੇ 2 ਮਹੀਨਿਆਂ ਦੀ ਸੂਈ ਆ।
ਠੀਕ ਆ ਜੀ।
ਆਹ ਬੱਚਾ ਜੇ ਮਗਰ ਇਹਦੇ।
ਮਗਰ ਕੱਟੀ ਹੈਗੀ ਜੀ?
ਹਾਂਜੀ।
ਠੀਕ ਆ। ਆਹ ਕੱਟੀ ਵੇਖ ਲਓ ਜੀ, ਠੀਕ ਆ। 1.75 ਮਹੀਨੇ ਦਾ ਜਿਹੜਾ ਦੋਸਤੋ ਸੂਆ ਹੈ, ਠੀਕ ਆ। 1.75 ਮਹੀਨੇ ਹੋ ਗਿਆ ਸਮਾਂ ਸੂਈ ਨੂੰ। ਤੇ ਇੱਕ ਵਾਰੀ ਥਣ ਹਵਾਨਾ ਜਿਹੜਾ ਤੁਸੀਂ ਵੇਖ ਲਓ, 9 ਕਿਲੋ ਜਿਹੜਾ ਬਾਈ ਨਿਸ਼ਾਨ ਚਵਾ ਦੇਣਾ ਹਨਾ?
9 ਕਿਲੋ ਦੁੱਧ ਰੈਡੀ ਜੇ ਥੱਲੇ। ਹਾਂਜੀ, ਰੈਡੀ ਦੁੱਧ ਭਾਜੀ।
ਠੀਕ ਹੈ ਜੀ। ਆਹ ਕਰੋ ਚੈੱਕ ਜੀ,
ਥਣਾ ਥੁਣਾ ਦੀ ਗਰੰਟੀ ਪੂਰੀ।
ਆਹ ਕਰੋ ਚੈੱਕ, ਠੀਕ ਆ। ਥਣ ਲੇਵਾ ਜਿਹੜਾ ਦੋਸਤੋ ਤੁਸੀਂ ਵੇਖ ਕੇ ਚੈੱਕ ਕਰੋ, ਵਿਖਾਲਾ ਸੋਹਣਾ ਹੈਗਾ, ਠੀਕ ਆ। ਬਾਕੀ ਪੱਧਰ ਲੇਵਾ ਹੈਗਾ, ਕਰੋ ਬੈਕ ਸਾਈਡ ਤੋਂ ਚੈੱਕ। ਤੇ ਪਿੱਠ ਪੁੱਠ ਦੀ ਤੁਸੀਂ ਵੇਖ ਲੈਣੀ ਆ, ਬਿਲਕੁਲ ਬਰੀਕ ਚਮੜੀ ਆ। ਤੇ ਸਿੰਗਾਂ ਦੀ ਬਣਤਰ, ਮੂੰਹ ਮੱਥੇ ਦੀ ਫੇਸ ਦੀ ਕੁਆਲਿਟੀ ਆ, ਉਹ ਇਦਾਂ ਦੀ ਦਿਖਦੀ ਹੈ ਜੀ।
ਠੀਕ ਆ। ਬਾਕੀ ਆ ਬਹਿਣੀ ਵਾਲੇ ਪਾਸੇ ਤੋਂ ਜਿਹੜਾ ਥਣ ਹੈਗਾ, ਵੇਣ ਵੂਣ ਜਿਹੜੀ ਆ ਕਾਫੀ ਸੋਹਣੀ ਆ, ਮੋਟੀ ਵੇਣ ਆ। ਤੇ 9 ਕਿਲੋ ਜਿਹੜਾ ਦੋਸਤੋ 9 ਲੀਟਰ ਹਾਜ਼ਰ ਆ, ਠੀਕ ਹੈ ਜੀ। ਕਿਉਂਕਿ ਡੇਅਰੀ ਦਾ ਕੰਮ ਆ ਵੀਰ ਉਹਨਾਂ ਦਾ, ਪਸ਼ੂ ਜਿਹੜਾ ਦੋਸਤੋ ਲਿਆ ਕੇ ਅੱਗੇ ਡੇਅਰੀ ਦਾ ਵੀ ਕੰਮ ਕਰਦੇ ਆ, ਦੁੱਧ ਪਾਉਣ ਦਾ ਕੰਮ ਹੈਗਾ ਸ਼ਹਿਰਦਾਰੀ 'ਚ। ਨਾਰਮਲੀ ਰੋਜ਼ ਦਾ ਲੀਟਰ ਵੱਜਦਾ ਹੈਗਾ। ਕਿਉਂ ਬਾਈ ਨਿਸ਼ਾਨ, ਇਸ ਤਰ੍ਹਾਂ ਹੀ ਗੱਲ?
ਹਾਂਜੀ ਹਾਂਜੀ ਵੀਰ ਜੀ, ਲੀਟਰ ਵੱਜਦਾ ਡੇਲੀ।
ਕਿਉਂਕਿ ਲੀਟਰ ਵੱਜਦਾ ਪਸ਼ੂ ਦਾ ਤੁਹਾਨੂੰ ਜ਼ਿਆਦਾ ਪਤਾ ਹੈ ਵੀ ਘੱਟੋ ਘੱਟ
ਹਾਂਜੀ ਹਾਂਜੀ ਭਾਜੀ, ਆਪਾਂ ਲੀਟਰ ਮਾਰ ਕੇ ਡੰਗਰ ਰੋਜ਼ ਦੁੱਧ ਚੋਈਦਾ ਵਾ।
ਦੁੱਧ ਚੋਈਦਾ ਹੈ ਨਾ।
ਹਾਂਜੀ।
ਤੇ 9 ਲੀਟਰ ਜਿਹੜਾ ਆਪਾਂ ਚਵਾ ਦੇਣਾ।
ਹਾਂਜੀ ਹਾਂਜੀ ਵੀਰ ਜੀ।
ਖੋਲ੍ਹੀਏ ਨਿਸ਼ਾਨ ਵੀਰੇ ਨੂੰ। ਤੇ ਜਿਸ ਵੀ ਵੀਰ ਦੇ ਭਾਅ ਪੜਤੇ ਜਾਊਗੀ, ਜੋ ਗੱਲ ਕਹੀ ਜਾਊਗੀ ਦੋਸਤੋ ਉਹਦੀ ਤਸੱਲੀ ਆ ਤੁਸੀਂ ਘਰ ਵਿਜ਼ਿਟ ਕਰਕੇ ਕਰਨੀ ਹੈਗੀ ਆ। ਮੈਂ ਇਹ ਵੀ ਗੱਲ ਕਹਿ ਦਿੰਦਾ ਹੁੰਦਾ ਵੀ ਘੱਟੋ ਘੱਟ ਵੀ ਗਰੰਟੀ 'ਤੇ ਚੀਜ਼ ਤੁਸੀਂ ਮੰਗਾ ਸਕਦੇ ਹੋ ਜੇਕਰ ਤੁਹਾਨੂੰ ਇੱਕ ਦੂਜੇ ਉੱਪਰ ਤੇ ਇਤਬਾਰ ਹੈਗਾ, ਠੀਕ ਆ। ਬਾਕੀ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਗੱਲ ਇਹ ਆ ਵੀ ਆਪਦੀ ਤਸੱਲੀ ਜਿਹੜੀ ਹੈਗੀ ਆ, ਨਰਕ ਪਰਖਾ, ਉਹ ਜੇਕਰ ਘਰੇ ਆਣ ਕੇ ਕਰ ਲਓਗੇ ਤੇ ਉਸ ਵਰਗੀ ਜਿਹੜੀ ਰੀਸ ਨਹੀਂ ਹੈਗੀ ਗੀ। ਤਸੱਲੀ ਜਿਹੜੀ ਆ ਦੋਸਤੋ ਸੋਹਣੀ ਹੋ ਜਾਂਦੀ ਹੈ, ਠੀਕ ਆ। ਬਾਕੀ ਰੰਗ ਢੰਗ ਜਿਹੜਾ ਹੈਗਾ, ਚਾਲ ਚੱਲਣ, ਉਹ ਬੇਸ਼ੱਕ ਤੁਹਾਡੇ ਸਾਹਮਣੇ ਆ, ਕਰੋ ਚੈੱਕ ਜੀ। ਹਾਂਜੀ ਹਾਂ, ਤੋਰ ਦਿਓ ਜੀ। ਬਾਕੀ ਆਹ ਫੇਸ ਕੁਆਲਿਟੀ ਸਾਰੀ ਆਹ ਹਵਾਨੇ ਤੋਂ ਜਿਹੜਾ ਦੋਸਤੋ ਤੁਸੀਂ ਚੰਗੀ ਤਰ੍ਹਾਂ ਦੇਖ ਲਓ। ਤੇ ਮਗਰ ਕੱਟੀ ਆ, ਠੀਕ ਹੈ ਜੀ, ਇਹ ਵੀ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ, ਮਗਰ ਕੱਟੀ ਆ। ਤੇ ਕੱਟੀ ਤੋਂ ਜਿਹੜਾ ਦੋਸਤੋ ਐਸਟੀਮੇਟ ਨਾਰਮਲੀ ਜੇਕਰ ਤੁਸੀਂ ਘਰੇ ਵਿਜ਼ਿਟ ਕਰਦੇ ਹੋ ਤੇ ਨਾਰਮਲੀ ਪਤਾ ਲੱਗ ਜੂਗਾ ਵੀ ਮੱਝ ਦਾ ਸੂਆ ਕਿੰਨਾ ਚਿਰ ਦਾ, ਠੀਕ ਆ। ਕੋਈ ਉਹ ਝੂਠ ਮਾਰਨ ਵਾਲੀ ਗੱਲ ਨਹੀਂ ਹੈਗੀ ਵੀ ਘੱਟੋ ਘੱਟ ਵੀ ਕੋਈ ਜ਼ਿਆਦਾ ਚਿਰ ਦੀ ਆ। ਸਿੰਗਾਂ ਦੇ ਤੁਸੀਂ ਵੇਖ ਸਕਦੇ ਹੋ ਬੱਚੇ ਦੇ ਸਿੰਗ ਕਿੰਨੇ ਕੁ ਨਿਕਲੇ ਆ, ਉੱਥੋਂ ਵੀ ਅੰਦਾਜ਼ਾ ਲਗਾ ਸਕਦੇ ਹੋ। ਕੱਟੀ ਜਿਹੜੀ ਆ 1.75 ਮਹੀਨੇ, 2 ਮਹੀਨੇ ਘੱਟੋ ਘੱਟ ਜਿਹੜੀ ਮੰਨ ਸਕਦੇ ਹੋ। ਤੇ ਨਿਸ਼ਾਨ ਕਿੰਨਾ ਕੁ ਵੀਰੇ ਮੁੱਲ ਇਹਦਾ?
ਮੁੱਲ ਵੀਰ ਜੀ 62,000 ਕਰਦੇ ਆ।
ਹਾਂਜੀ,
ਬਾਕੀ ਮੌਕੇ ਤੇ ਛੋੜ ਛੜਾਈਆ ਹੋਣਾ ਜੋ ਕੋਈ 500 ਹੋ ਜੇ, 200 ਹੋ ਜੇ, ਇੰਨੀ ਖੁਸ਼ੀ ਦੀ ਛੋੜ ਕਰਾਂਗੇ।
ਠੀਕ ਹੈ ਜੀ। ਜੀ ਜ਼ਰੂਰ।
ਹਾਂਜੀ। ਬਾਕੀ ਵੀਰ ਮੇਰਾ ਕੋਈ ਜ਼ਿਆਦਾ ਸਿਰ ਖਪਾਈ ਨਾ ਕਰੇ, ਜਿਹੜੇ ਵੀ ਡੰਗਰਾਂ ਦਾ ਮੁੱਲ ਦੱਸੂ ਮੈਂ ਜਾਇਜ਼ ਹੀ ਦੱਸੂਗਾ, ਜਿੱਥੋਂ ਤੱਕ ਦੇ ਹੀ ਦੇਣੇ ਆ।
9 ਕਿਲੋ ਜਿਹੜਾ ਦੋਸਤੋ। ਠੀਕ ਹੈ ਜੀ, ਠੀਕ ਆ।
ਹਾਂਜੀ ਜੀ।
ਵੀਰਾਂ ਦਾ ਵੀ ਜਿੰਨੇ ਦੋਸਤੋ ਰੇਟ ਦੱਸਾਂਗੇ ਵੀ ਬਿਲਕੁਲ ਜੈਨੂਅਨ ਤੇ ਵਾਜਬ ਹੋਣਗੇ, ਠੀਕ ਆ। ਕੋਈ ਜ਼ਿਆਦਾ ਨਾ ਸਮਝੇ ਵੀਰ ਵੀ ਕੋਈ ਜ਼ਿਆਦਾ ਜਿਹੜੀਆਂ ਛੋਟਾਂ ਹੋਣਗੀਆਂ, ਵੀ ਉਹ ਜਿੰਨੀ ਪਿਆਰ ਮੁਹੱਬਤ ਹੋਈ, ਜਿੰਨੀ ਖੁਸ਼ੀ ਆ, ਉਨੀ ਜ਼ਰੂਰ ਕੀਤੀ ਜਾਊਗੀ, ਠੀਕ ਆ ਜੀ। ਇਸ ਤੋਂ ਬਾਅਦ ਅਗਲੀ ਵੀਰ ਮੱਝ niliravi, ਨੀਲੀ ਦੇ ਵਿੱਚ ਆ ਗਈ ਨਾ ਜੀ।
ਹਾਂਜੀ ਹਾਂਜੀ।
ਤੇ ਕੀ ਇਹਦੀ ਵੀਰ ਡਿਟੇਲ ਆ?
ਭਾਜੀ ਬੱਚਾ ਇਹਦਾ ਮਰ ਗਿਆ ਵਾ, ਕੋਈ ਮਹੀਨਾ ਡੇਢ ਮਹੀਨੇ ਦੇ ਲਾਗੇ ਬੰਨੇ ਸੂਈ ਹੈਗੀ, ਆਪਣੇ ਤਾਂ ਵੀਡੀਓ ਹੈਗੀ ਇਸ ਬੱਚੇ ਦੀ।
ਹਾਂਜੀ, ਅੱਛਾ ਜੀ।
ਹਾਂਜੀ, 10 ਕਿਲੋ ਦੁੱਧ ਰੈਡੀ ਜਿਹਦੇ ਥੱਲੇ।
ਹੁਣ ਮਤਲਬ ਕੋਈ ਡੇਢ ਕੁ ਮਹੀਨਾ ਹੋ ਗਿਆ ਬੱਚੇ ਮਰੇ ਨੂੰ, ਠੀਕ ਆ।
ਹਾਂਜੀ।
ਤੇ ਹਾਜ਼ਰ ਦੁੱਧ ਕਿੰਨਾ ਦੇ ਥੱਲੇ ਜੀ?
7 ਕਿਲੋ ਭਾਜੀ।
7 ਕਿਲੋ ਜੀ, ਠੀਕ ਆ।
ਹਾਂਜੀ।
7 ਕਿਲੋ ਜਿਹੜਾ ਦੋਸਤੋ ਹਾਜ਼ਰ ਦੁੱਧ ਆ। ਬਾਕੀ ਫੇਸ ਕੁਆਲਿਟੀ ਵੇਖੋ, ਠੀਕ ਆ ਜੀ। ਅੱਖ ਉੱਖ ਬਿੱਲੀ ਆ, ਮਣਕੀ ਅੱਖ ਆ, ਬਿਲਕੁਲ ਬੱਗੀ ਨਾਸ ਹੈਗੀ, ਇੱਕ ਪਾਸੇ ਮੱਥਾ ਬੱਲਾ ਹੈਗਾ। ਬਾਕੀ ਮਾਰਕਿੰਗ ਜਿਹੜੀ ਆ, ਮਗਰਲੇ ਪੈਰ ਜਿਹੜੇ ਧੋਤੇ ਆ, ਠੀਕ ਆ, ਉਹ ਤੁਸੀਂ ਵੀਡੀਓ ਦੇ ਵਿੱਚ ਦੇਖ ਲਓ। ਤੇ 7 ਕਿਲੋ ਦੀ ਚੁਆਈ ਆ ਤੁਸੀਂ ਇਸ ਮੱਝ ਦੇ ਥੱਲਿਓਂ ਕਰ ਸਕਦੇ ਹੋ। ਸੂਆ ਤੀਜਾ ਸੂਈ ਹੈ ਜੀ?
ਹਾਂਜੀ ਹਾਂਜੀ।
ਸੂਆ ਤੀਜਾ ਸੂਈ ਹੈ।
ਥਣਾਂ ਦੀ ਗਾਰੰਟੀ ਹੋਊਗੀ ਆਪਣੇ ਜਿੰਨੇ ਵੀ ਡੰਗਰਾਂ ਦੇ ਆਪਾਂ ਵੀਡੀਓ ਪਾਉਂਦੇ ਨਾ, ਕੋਈ ਕਿਸੇ ਥਾਂ 'ਚ ਭੂਰ ਛੱਟਾ ਨਾ ਕੁਛ ਨਾ ਹੋਊਗਾ, ਥਣ ਸਿੱਧੇ ਚੱਲਦੇ ਸਾਰੇ। ਹਾਂਜੀ।
ਲਓ ਵੀ ਦੋਸਤੋ, ਕਰੋ ਚੈੱਕ, ਠੀਕ ਆ। ਖੋਲ ਕੇ ਆਪਾਂ ਤੋੜ ਕੇ ਦਿਖਾਉਣੇ ਆ।
ਇੱਧਰ ਤੇ
ਪੁੱਠਾ ਪਾਠਾ ਬਹੁਤ ਚੌੜਾ, ਸਿੰਗਲ ਹੱਡੀ ਆ। ਤੇ ਆਹ ਜਿਹੜਾ ਬਹਿਣੀ ਵਾਲੇ ਪਾਸੇ ਤੋਂ ਵੀ ਤੁਸੀਂ ਥਣ ਚੈੱਕ ਕਰੋ।
ਪਹਾੜੇ ਤੇ ਮਿਲਦੀ ਜਦੋਂ ਉਹਨੇ ਟਾਈਮ।
ਪਹਾੜੇ ਤੇ ਆ।
ਹਾਂਜੀ।
ਚਾਟ ਤੇ ਵੀ ਕਿਸੇ ਗੱਲੋਂ ਵੀ ਇਹ ਨਹੀਂ ਵੀ ਹਨਾ।
ਹਾਂਜੀ ਹਾਂਜੀ ਹਾਂਜੀ, ਕਿਸੇ ਗੱਲੋਂ ਨਹੀਂ ਕੋਈ ਗੱਲ ਦੀ।
ਹਾਂ, ਤੇ ਚੁਆਈ ਚ ਵੀ ਇੱਕ ਨੰਬਰ ਪੋਲੀ ਹੈ ਜੀ।
ਹਾਂਜੀ ਹਾਂਜੀ, ਇੱਕ ਨੰਬਰ ਭਾਜੀ ਦਵਾਈ।
ਹਾਂ, ਖੋਲੀ ਹੈ ਜੀ। ਆਹ ਲਓ ਜੀ। ਲਓ ਵੀ ਦੋਸਤੋ, ਠੀਕ ਆ, ਹਵਾਨੇ ਦਾ ਸਾਈਜ਼ ਸਹੀ ਹੈ ਤਕਰੀਬਨ, ਥਣ ਬਿਲਕੁਲ ਪ੍ਰੋਪਰ ਦੇਖ ਲਓ। ਤੇ ਉਸ ਤੋਂ ਬਾਅਦ ਤੁਸੀਂ ਆਪ ਵੀ ਵਿਜ਼ਿਟ ਕਰ ਲਓ, ਤਸੱਲੀ ਕਰ ਲਓ, ਚੁਆਈਆਂ ਕਰ ਲਓ। ਹਾਈਟ ਕੱਦ ਜਿਹੜਾ ਦੋਸਤੋ ਵਧੀਆ ਹੈਗਾ, ਠੀਕ ਆ। ਹਾਈਟ ਕੱਦ ਜਿੰਨਾ ਵੀ ਤੁਹਾਨੂੰ ਦਿਖਾ ਰਹੇ ਆ ਮੀਡੀਅਮ ਹਾਈਟ ਦੇ ਵਿੱਚ ਆ, ਠੀਕ ਆ। ਹਵਾਨੇ ਦੀ ਅੱਡਰ ਦੀ ਕੁਆਲਿਟੀ ਬਿਲਕੁਲ ਤੁਸੀਂ ਦੇਖ ਸਕਦੇ ਹੋ, ਠੀਕ ਆ। ਪੱਧਰ ਲੇਵਾ, ਕਿਸੇ ਪਾਸਿਓਂ ਕੋਈ ਆਪਾਂ ਕਹਿ ਦਈਏ ਵੀ ਸਾਈਡ ਰੱਖਦੀ, ਉਹ ਕੰਮ ਨਹੀਂ ਹੈਗਾ, ਠੀਕ ਆ। ਠੀਕ ਆ, ਆਹ ਜਿਹੜਾ ਸਾਈਜ਼ ਸੂਜ ਹੈਗਾ ਸਾਰੇ ਬੰਨੇ ਥਣ ਦਾ ਵੇਖ ਲਓ ਵੀ ਚੰਗਾ ਸਾਈਜ਼ ਹੈਗਾ। ਤੇ ਨਿਸ਼ਾਨ ਭਾ ਕਿੰਨਾ ਕੁ ਲੈ ਦੇ ਕਰਦੇ ਇਹਦਾ?
ਮੁੱਲ ਵੀਰ ਜੀ 52,000 ਕਰਦੇ ਆ।
ਹਾਂਜੀ,
ਹਾਂਜੀ, ਵਿੱਚੋਂ ਛੋੜ ਹੀ ਹੋਊਗੀ 200।
52,000 ਦੇ ਵਿੱਚੋਂ।
ਹਾਂਜੀ ਹਾਂਜੀ, ਭਾਵੇਂ 200 ਹੋ ਜੇ ਭਾਵੇਂ 500 ਹੋ ਜੇ, ਬਾਕੀ ਖੁਸ਼ੀ ਦੀ ਆ ਛੋਟ ਭਾਜੀ।
ਠੀਕ ਹੈ ਜੀ, ਠੀਕ ਹੈ, ਜ਼ਰੂਰ।
ਹਾਂਜੀ ਹਾਂਜੀ,
ਇਸ ਤੋਂ ਬਾਅਦ ਦੋਸਤੋ ਅਗਲੀ ਵਹਿੜ ਆ ਗਈ ਆ, ਕ੍ਰੋਸ ਅੰਗ ਦੇ ਵਿੱਚ ਆ ਵਹਿੜ, ਠੀਕ ਆ। ਜਰਸੀ ਦਾ ਕ੍ਰੋਸ ਤੁਸੀਂ ਮੰਨ ਸਕਦੇ ਹੋ, ਠੀਕ ਆ, ਬੇਸ਼ੱਕ ਇਹਨੂੰ। ਤੇ
ਐ ਠੰਡੀ ਸੀ ਆ ਭਾਜੀ।
ਸੂਈ ਨੂੰ ਫਿਰ ਕਿੰਨੇ ਕੁ ਦਿਨ ਹੋ ਗਏ ਇਹਨੂੰ?
ਇਹਨੂੰ ਵੀਰ ਜੀ 14-15 ਦਿਨ ਹੋ ਗਏ ਆ, ਮਗਰ ਇਹਦੇ ਵੱਛੀ ਜੋ।
14-15 ਦਿਨ ਹੋ ਗਏ ਆ। ਮਗਰ ਬੱਚਾ, ਮਗਰ ਵੱਛੀ ਆ ਗਈ ਹੈ,
ਹਾਂਜੀ, ਦੁੱਧ 10, ਹਾਂਜੀ ਵੱਛੀ ਮਗਰ ਇਹਦੇ ਭਾਜੀ। ਹਾਂਜੀ, 10 ਕਿਲੋ ਦੁੱਧ ਰੈਡੀ ਜਿਹਦੇ ਥੱਲੇ ਲੀਟਰ ਵਾਲਾ।
ਠੀਕ ਆ।
ਹਾਂਜੀ
ਤੇ ਦਿਨ 15 ਕੁ ਹੋ ਗਏ ਨਾ, 14 15 10 ਕੁ ਲੀਟਰ, ਮਤਲਬ ਕਿ ਜਿਹੜਾ ਲੀਟਰ ਮਾਰਮਾ 10 ਹੈਗਾ।
ਹਾਂਜੀ, 14-15 ਦਿਨ ਹੋਏ ਆ। ਹਾਂਜੀ ਹਾਂਜੀ, ਲੀਟਰ ਮਾਰਵਾ ਹੀ ਭਾਜੀ, ਸਾਰੇ ਡੰਗਰਾਂ ਦੇ ਜਿੰਨਿਆਂ ਦਾ ਲੀਟਰ ਮਾਰਵਾ ਹੀ ਦੁੱਧ ਦਵਾਂਗੇ।
ਠੀਕ ਹੈ ਜੀ, ਤੋਰ ਗਏ ਵੀਰੇ ਨੂੰ ਵੀ।
ਹਾਂਜੀ ਹਾਂਜੀ,
ਮਗਰ ਬੱਚਾ ਜਿਹੜਾ ਦੋਸਤੋ ਵੱਛੀ ਆ, ਠੀਕ ਆ। ਕ੍ਰੋਸ ਅੰਗ ਦੇ ਵਿੱਚ ਜਿਹੜੀ ਆ ਦੋਸਤੋ ਵੈੜ ਹੈਗੀ ਆ, ਠੀਕ ਆ, ਜਰਸੀ ਕ੍ਰੋਸ ਅੰਗ ਦੇ ਵਿੱਚ। ਤੇ ਹਵਾਨਾ ਜਿਹੜਾ ਦੋਸਤੋ ਤੁਸੀਂ ਵੇਖ ਲਓ, ਤਕਰੀਬਨ 2 ਵੱਜਦੇ ਪਏ ਆ, ਦੁਪਹਿਰ ਦਾ ਸਮਾਂ 2 ਦਾ ਟਾਈਮ ਹੋ ਗਿਆ ਤਕਰੀਬਨ। ਤੇ ਬਨਾਥਨਾ ਜਿਹੜਾ ਦੋਸਤੋ ਤਕਰੀਬਨ ਤੁਸੀਂ ਹੁਣ ਦੇ ਟਾਈਮ ਦੇ ਅਕੋਰਡਿੰਗ ਦੇਖ ਸਕਦੇ ਹੋ। ਤੇ ਮਗਰ ਬੱਚਾ ਜਿਹੜਾ ਵੱਛੀ ਆ, ਵੱਛੀ ਆਪਾਂ ਤੁਹਾਨੂੰ ਬਿਲਕੁਲ ਦਿਖਾ ਦਿੰਦੇ ਆ, ਕੋਈ ਗੱਲ ਨਹੀਂ।
ਆਵੇ ਭਾਜੀ।
ਪਹਿਲੇ ਨੰਬਰ ਤੇ ਵੱਛੀ ਆ ਜੀ।
ਹਾਂਜੀ ਹਾਂਜੀ, ਆਹ ਜਿਹੜੀ ਪਹਿਲੇ ਨੰਬਰ।
ਹਾਂਜੀ ਹਾਂਜੀ, ਆਪਾਂ ਦਿਖਾਉਣੇ ਆ ਜੀ। ਆਹ ਕਰੋ ਚੈੱਕ ਬਈ, ਆਹ ਮਗਰ ਜਿਹੜੀ ਆ ਵੱਛੀ ਹੈ ਦੋਸਤੋ, ਠੀਕ ਆ। ਵੱਛੀ ਵੀ ਬਿਲਕੁਲ ਕ੍ਰੋਸ ਅੰਗ ਦੇ ਵਿੱਚ ਮੰਨ ਲਓ ਤੁਸੀਂ, ਠੀਕ ਆ, ਜਰਸੀ ਕ੍ਰੋਸ ਦੇ ਵਿੱਚ ਹੀ ਵੱਛੀ ਆ, ਠੀਕ ਆ। ਤੇ ਆਪ ਵੈੜ ਵੀ ਤੁਸੀਂ ਜਿਹੜੀ ਆ ਫੇਸ ਕੁਆਲਿਟੀ ਦੇਖ ਲਓ, ਐਦਾਂ ਦੀ ਆ। ਤੇ ਨਿਸ਼ਾਨ ਬਾਈ ਇਹਨੂੰ ਨਾ ਮਾੜਾ ਜਿਹਾ ਘੁਮਾਇਓ ਜੀ, ਬੈਕ ਸਾਈਡ ਉਧਰ ਕਰਿਓ ਜੀ।
ਆਹ ਦੇਖੋ ਜੀ। ਠੀਕ ਹੈ ਵੀਰ ਜੀ, ਤੋਰੀਏ। ਆਹ ਕਰੋ ਚੈੱਕ ਜੀ। ਥਣ ਥੁਣ ਦਾ ਸਾਈਜ਼ ਚੰਗਾ ਹੈ, ਬਿਲਕੁਲ ਮੁੱਠੀ ਵਾਲਾ ਥਣ ਆ, ਠੀਕ ਹੈ ਜੀ। ਚਵਾਈ ਚਵੂਈ ਬਾਕੀ ਪੁੱਛ ਲੈਂਦੇ ਆਪਾਂ ਕਿਹੋ ਜਿਹੀ ਚਵਾਈ ਲੱਗੀ ਹੈ। ਨਾਰਮਲੀ ਦੋ ਚਾਰ ਡੰਗ ਕੋਈ ਵੀ ਵਪਾਰੀ ਵੀਰ ਆ, ਦੋ ਚਾਰ ਡੰਗ ਜਾਂ 2-4 ਦਿਨ ਪਸ਼ੂ ਜਦੋਂ ਚੋ ਲੈਂਦੇ ਆਪਾਂ, ਉਦੋਂ ਪਤਾ ਲੱਗ ਜਾਂਦਾ ਵੀ ਚਵਾਈ ਕਿੱਦਾਂ ਦੀ ਲੱਗੀ ਹੈ। ਆਹ ਦੇਖੋ ਜੀ, ਬਿਲਕੁਲ ਬਹਿਣੀ ਵਾਲੇ ਪਾਸੇ ਤੋਂ ਆਹ ਥਣਾਂ ਦਾ ਸਾਈਜ਼ ਆ।
ਠੰਡੀ ਸੀਲ ਆ ਭਾਜੀ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ ਆ ਵੀ ਬਹਿ ਜਾਓ ਜਿੱਦਾਂ ਮਰਜ਼ੀ। ਹਾਂਜੀ।
ਆਹ ਕਰੋ ਚੈੱਕ ਜੀ। ਠੀਕ ਆ ਵੀ ਕੋਈ ਉਹ ਗੱਲ ਨਹੀਂ ਹੈਗੀ, ਕੋਈ ਡਰਾਕਲ ਭਜਾਕਲ ਜਿਹਾ ਪਸ਼ੂ ਨਹੀਂਗਾ, ਸੀਲ ਸਾਊ ਪੂਰੀ ਆ। ਤੇ ਕਿੰਨਾ ਨਿਸ਼ਾਨ, ਮੁੱਲ ਕਿੰਨਾ?
ਮੁੱਲ ਭਾਜੀ 38 ਕਰ ਲਈਏ, 40 ਕਰ ਲਈਏ, 34,000 ਦੀ ਦੇ ਦਾਂਗੇ। 34,000 ਚ ਛੋਟ ਹੋ ਜਾਊਗੀ 500 ਰੁਪਈਆ।
34 ਦੇ ਵਿੱਚੋਂ ਜੀ?
ਹਾਂਜੀ, ਮੌਕੇ ਤੇ ਹੋਊਗੀ।
ਠੀਕ ਆ ਭਰਾ।
ਹਾਂਜੀ।
34 ਦੇ ਵਿੱਚੋਂ ਮਾਣ ਤਾਨ ਹੋ ਜਾਊਗਾ।
ਹਾਂਜੀ।
10 ਕਿਲੋ ਹਾਜ਼ਰ ਆ, 10 ਲੀਟਰ ਸੌਰੀ ਹਾਜ਼ਰ ਆ ਬਿਲਕੁਲ। ਹੁਣ ਬਿਲਕੁਲ ਤੁਸੀਂ ਲੀਟਰ ਮਾਰ ਕੇ 10 ਲੀਟਰ ਚਵਾਈ ਕਰ ਸਕਦੇ ਹੋ। ਠੀਕ ਆ, ਵੈੜ ਚੰਗੀ ਆ। ਤੇ ਇਸ ਤੋਂ ਬਾਅਦ ਤੁਹਾਨੂੰ ਇੱਕ ਹੋਰ ਵੈੜ ਦਿਖਾਉਣੇ ਆ ਤਕਰੀਬਨ ਐਨ ਤਸੱਲੀ ਦੇ ਨਾਲ ਉਹ ਵੀ। ਆਹ ਬੈਕ ਸਾਈਡ ਤੋਂ ਜਿਹੜਾ ਦੋਸਤੋ ਤੁਸੀਂ ਵੇਖ ਲਓ, ਠੀਕ ਆ, ਕਿਸੇ ਗੱਲੋਂ ਰਹਿ ਨਾ ਜਾਇਓ ਕਿਉਂਕਿ ਸੌਦਾ ਕਈ ਵੀਰ ਆਨਲਾਈਨ ਵੀ ਕਰਨਾ ਪਸੰਦ ਕਰਦੇ ਆ। ਠੀਕ ਆ ਜੀ, ਆ ਜਾਓ। ਅਗਲੀ ਵੀਰ ਇਸ ਵੈੜ ਦੀ ਕੀ ਹੈਗੀ ਹੈ ਜੀ ਡਿਟੇਲ?
ਇਹ ਵੀ ਸੂਈ ਭਾਜੀ 4 ਤੋਂ 5 ਦਿਨ ਹੋਏ ਸੂਈ ਨੂੰ, ਮਗਰ ਵੱਛੀ ਆ ਜੀ।
ਠੀਕ।
ਹਾਂਜੀ।
ਇਹ ਵੀ ਜਿਹੜੀ ਦੋਸਤੋ ਕ੍ਰੋਸ ਆ, ਠੀਕ ਆ, ਕ੍ਰੋਸ ਵੈੜ ਆ ਤੇ ਹਵਾਨਾ ਤਕਰੀਬਨ ਤੁਹਾਡੇ ਸਾਹਮਣੇ ਆ। ਆਹ ਕਰੋ ਚੈੱਕ। ਤੇ ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਦੂਜਾ ਸੂਈ ਵੀਰ ਜੀ।
ਦੂਜਾ ਨੇ ਹੈ?
ਹਾਂਜੀ।
ਦੂਜਾ ਸੂਆ ਸੂਈ ਆ।
ਹਾਂਜੀ।
ਤੇ ਆਹ ਫੇਸ ਆ, ਠੀਕ ਆ ਜੀ, ਆਹ ਮੂੰਹ ਮੱਥਾ ਦੇਖ ਲਓ ਚੰਗੀ ਤਰ੍ਹਾਂ ਤੇ ਕ੍ਰੋਸ ਅੰਗ ਦੇ ਵਿੱਚ ਆ। ਆਹ ਕਰੋ ਚੈੱਕ ਜੀ।
ਕੋਈ ਇਹੋ ਜਿਹੀ ਗੱਲਬਾਤ ਨਹੀਂ ਭਾਈ ਹੈਗੀ। ਆਪਣੇ ਜਿੰਨੇ ਵੀ ਡੰਗਰ ਸਾਰੇ ਸੀਲ ਆ, ਮੱਝਾਂ ਤੱਕ ਗਾਵਾਂ ਤੱਕ ਸਾਰੇ ਸੀਲ ਆ।
ਹਾਂ, ਨਹੀਂ, ਬਹੁਤ ਵਧੀਆ ਗੱਲ ਆ ਜੀ।
ਹਾਂਜੀ ਹਾਂਜੀ।
ਅੱਗੇ ਕੋਈ ਵੀਰ ਲੈ ਕੇ ਜਾਵੇ, ਕੋਈ ਇਹ ਨਹੀਂ ਵੀ ਰੱਸੀ ਕੋਈ ਨਿਆਣਾ ਪਾਉਣ ਦੀ ਲੋੜ ਨਹੀਂ।
ਨਹੀਂ ਨਹੀਂ, ਕੋਈ ਕਿਸੇ ਗੱਲ ਦੀ ਲੋੜ ਨਹੀਂ ਵੀਰ ਜੀ, ਆਪਾਂ ਰੱਸੀ ਕਿਸੇ ਡੰਗਰ ਨੂੰ ਨਹੀਂ ਪਾਈ ਦੀ, ਨਾ ਮੱਝ ਨੂੰ ਪਾਈ ਦੀ ਨਾ ਗਾਵਾਂ ਨੂੰ ਪਾਈ।
ਸਹੀ ਆ। ਅੱਛਾ ਨਿਸ਼ਾਨ ਭਾਈ, ਇਹਦੇ ਥੱਲੇ ਵੱਛੀ ਆ ਗਈ ਇਹਦੇ ਥੱਲੇ ਵੀ?
ਹਾਂਜੀ ਹਾਂਜੀ, ਵੱਛੀ ਆ।
ਤੇ ਦਿਨ ਕਿੰਨੇ ਦੱਸਿਆ ਕਰ, ਰਿਪੀਟ ਕਰਿਓ ਮਾੜਾ ਜਿਹਾ।
4 ਤੋਂ 5 ਦਿਨ ਹੋਏ ਭਾਜੀ ਸੂਈ ਨੂੰ, ਮਗਰ ਵੱਛੀ ਜੋ ਧੁੰਨ ਵੀ ਨਾਲ ਜੋ।
4 ਤੋਂ 5 ਤੇ ਹਾਜ਼ਰ 10 ਤੋਂ ਉੱਪਰ ਹੀ ਹੈ ਦੁੱਧ।
ਹਾਂਜੀ ਹਾਂਜੀ, 10 ਤੋਂ ਉੱਪਰ, 10 ਕਰਕੇ ਦਵਾਂਗੇ।
ਠੀਕ ਹੈ ਜੀ।
ਹਾਂਜੀ, 10.5 ਪੱਕਾ ਹੈਗਾ ਇਹਦੇ ਥੱਲੇ ਦੁੱਧ।
ਖੋਲ੍ਹੀਏ ਭਰਾ। 10, 10.5 ਹੈ ਨਾ ਜੀ?
ਹਾਂਜੀ।
ਠੀਕ ਹੈ। ਬਾਕੀ ਕੱਦ ਕਾਠ ਹੀ ਸੋਹਣਾ ਦੋਸਤੋ, ਜਿਹੋ ਜਿਹੀਆਂ HF ਵਹਿੜਾਂ ਦਾ ਹੁੰਦਾ ਕ੍ਰੋਸ ਅੰਗ ਦੇ ਵਿੱਚ, ਤੇ ਇਹਦਾ ਕੱਦ ਕਾਠ ਚੰਗਾ ਹੈਗਾ, ਠੀਕ ਹੈ, ਉੱਚੇ ਕੱਦ ਕਾਠ ਦੇ ਵਿੱਚ ਵਹਿੜ ਆ। ਤੇ ਲੇਵਟੀ ਜਿਹੜੀ ਆ, ਹਵਾਨੇ ਦੀ ਕੁਆਲਿਟੀ ਆ ਬਿਲਕੁਲ ਜਿਹੜੀ ਵੇਖ ਕੇ ਚੈੱਕ ਕਰੋ। ਤਾਜ਼ੀ ਸੂਈ ਆ ਵੀ ਕੋਈ ਕਹਿਣ ਦੀ ਗੱਲ ਨਹੀਂ ਵੀ ਬੱਚਾ ਵੀ ਨਾਲ ਪ੍ਰੋਪਰ ਦਿਖਾਇਆ ਜਾਊਗਾ। ਮਗਰ ਜਿਹੜੀ ਆ ਵੱਛੀ ਆ ਇਹਦੇ, ਠੀਕ ਆ, ਵੱਛੀ ਆਪਾਂ ਪ੍ਰੋਪਰ ਦਿਖਾ ਦਿੰਦੇ ਤੁਹਾਨੂੰ। ਤੇ ਬਿਲਕੁਲ ਨਵੀਂ ਵਹਿੜੀ ਆਪਾਂ ਕਹਿ ਸਕਦੇ ਹਾਂ ਵੀ ਦੂਜਾ ਸੂਆ ਸੂਈ ਆ, ਠੀਕ ਆ। ਵੱਛੀ ਵੀ ਇੱਕ ਰੰਗ ਆ, ਦੇਖਿਆ ਜੇ ਮਾੜਾ ਜਿਹਾ।
ਆਵੇ ਧੁੰਨ
ਆਹ ਵੱਛੀ ਦੇਖੋ ਜੀ, ਆਹ ਵੱਛੀ ਹੈ, ਠੀਕ ਆ, ਬਿਲਕੁਲ ਜਿਹੜੀ ਇੱਕ ਰੰਗ ਹੈਗੀ ਦੋਸਤੋ, ਆਹ ਵੱਛੀ ਆ ਤੇ ਆਹ ਵੈੜ ਆ, ਠੀਕ ਆ। ਫੇਸ ਕੁਆਲਿਟੀ ਦੇਖੋ। ਠੀਕ ਆ ਨਿਸ਼ਾਨ ਭਾਈ, ਘੁਮਾਈਏ। ਹਾਂਜੀ ਹਾਂਜੀ, ਲੈ ਜਾਓ ਜੀ। ਬਾਕੀ ਥਣ ਥੁਣ ਦਾ ਜਿਹੜਾ ਸਾਈਜ਼ ਆ ਉਹ ਚੰਗਾ ਵਿਖਾਉਂਦੀ ਆ, ਠੀਕ ਆ, ਧਿਆਨ ਦੇ ਵਿੱਚ ਜ਼ਰੂਰ ਰੱਖ ਲਿਓ। ਆਹ ਦੇਖੋ ਜੀ, ਠੀਕ ਆ, ਇਹ ਪੂਰੀ ਜਿਹੜੀ ਆ ਦੋਸਤੋ ਭੁਲੇਖੇ ਕੱਢ ਚੀਜ਼ ਆ ਵੀ। ਬਾਕੀ ਨਿਸ਼ਾਨ ਭਾਈ, ਚਵਾਈ ਕਿਹੋ ਜਿਹੀ ਲੱਗੀ ਆ?
ਚਵਾਈ ਇੱਕ ਨੰਬਰ ਭਾਜੀ।
ਕੋਈ ਭੂਰ ਛੱਟੇ ਵਾਲੀ ਗੱਲ ਤੇ ਨਹੀਂ?
ਨਹੀਂ ਨਹੀਂ, ਕਿਸੇ ਗੱਲ ਦੀ ਲੋੜ ਨਹੀਂ ਭਾਜੀ, ਭੂਰ ਛੱਟਾ ਕੋਈ ਨਹੀਂ ਹੈਗਾ ਇਹ 'ਚ ਭਾਜੀ।
ਆਪਾਂ ਨਿਸ਼ਾਨ ਭਾਈ ਜਿੰਨੇ ਵੀ ਪਸ਼ੂ ਵਿਖਾਏ ਆ, ਇੱਕ ਨਿਚੋੜ ਕੱਢਣਾ ਹੋਵੇ ਵੀ ਯਾਰ ਚਵਾਈ ਕਿਸੇ ਦੇ ਵਿੱਚ ਕੋਈ ਕਮੀ ਪੇਸ਼ੀ ਤਾਂ ਨਹੀਂ?
ਹਾਂਜੀ, ਮੈਂ ਨਾ ਵੀਰ ਜੀ ਵੀਡੀਓ ਕਾਲ ਤੇ ਜਿੰਨੇ ਡੰਗ ਮਰਜ਼ੀ ਚਵਾਓ, ਸਾਈ ਬਿਆਨਾ ਕਰੋ ਤੇ ਡੰਗਰ ਹਰ ਸਾਰੇ ਚਵਾਵਾਂਗੇ ਆਪਾਂ।
ਹਾਂ ਬਿਲਕੁਲ ਵੀਰ।
ਹਾਂਜੀ, ਜਿਹੜਾ ਵੀ ਵੀਰ ਭਰਾ ਜਿਹੜਾ ਵੀ ਡੰਗਰ ਲਊਗਾ, ਗਾਂ ਲਵੇ ਮੱਝ ਲਵੇ, ਚਵਾਈ ਕਰਾ ਕੇ ਦੇਵਾਂਗੇ, ਭਾਵੇਂ ਦੋ ਡੰਗ ਚੋਲੇ ਚਾਰ ਡੰਗ ਚੋਲੇ।
ਸਹੀ ਹੈ ਭਰਾ।
ਹਾਂਜੀ,
ਅੱਛਾ, ਕਿੰਨਾ ਮੁੱਲ ਕਿੰਨਾ ਕਰਤਾ ਇਹਦਾ?
ਮੁੱਲ ਵੀਰ ਜੀ ਇਹਦਾ 34,000 ਕਰਦੇ ਆ।
ਇਹਦਾ ਵੀ 34 ਆ।
ਹਾਂਜੀ
ਜੋੜੀ ਜਿਹੜੀ ਪਹਿਲਾਂ ਉਹ ਵੀ 34 ਆ।
ਹਾਂਜੀ, ਪਹਿਲੇ 34 ਆ।
ਪਹਿਲੀ ਵੀ 34 ਆ ਭਰਾਵੋ, ਆ ਵੀ 34 ਆ। ਕਿਸੇ ਵੀਰ ਇਕੱਠੇ ਇਹਨਾਂ ਇਕੱਠੀਆਂ ਵਹਿੜਾਂ ਨੂੰ ਹੱਥ ਪਾਉਣਾ ਨਾ ਤੁਸੀਂ, ਇੱਕੇ ਗੱਡੀ 'ਚ ਟਰਾਂਸਪੋਰਟ ਦਾ ਖਰਚਾ ਵੀ ਬਚ ਜਾਊਗਾ। ਦੋਵੇਂ ਇਕੱਠੀਆਂ ਲੈ ਕੇ ਜਾਣੀਆਂ ਤਾਂ ਵੀ ਜਿਹੜਾ ਮਤਲਬ ਕਿ ਤੁਹਾਡਾ ਹੋ ਜਾਊਗਾ, ਹੀਲਾ ਵਸੀਲਾ ਹੋ ਜਾਊਗਾ।
ਕੋਈ ਇਹੋ ਗੱਲ ਨਹੀਂ ਭਾਜੀ, ਜਿਹੜੇ ਬੰਨੇ ਮਰਜ਼ੀ ਬਹਿ ਜਾਓ, ਠੰਡੀ ਸੀਲ ਹੈ ਭਾਵੇਂ, ਕੋਈ ਗੱਲਬਾਤ ਨਹੀਂ ਹੈਗੀ ਇਹੋ ਜਿਹੀ।
ਆਹ ਵੇਖੋ ਜੀ, ਕੋਈ ਡਰਾਕਲ ਭਜਾਕਲ ਜਾਂ ਛਟਾਕਲ ਦੀ ਨਹੀਂ ਹੈਗੀ। ਆਹ ਕਰੋ ਚੈੱਕ ਜੀ, ਐ ਬਿਲਕੁਲ ਮੁੱਠੀ ਦਾ ਥਣ, ਕੋਈ ਕਹਿਣ ਦੀ ਗੱਲ ਨਹੀਂ ਆ ਵੇਖੋ।
ਜਿਹੜੇ ਬੰਨੇ ਮਰਜ਼ੀ ਬਹਿ ਜਾਓ ਭਾਜੀ।
ਤੇ ਬਾਕੀ ਨਿਸ਼ਾਨ ਭਾਈ, ਚਲੋ ਕੋਈ ਭੈਣ ਭਰਾ ਜੇ ਇਕੱਠੀਆਂ ਵੀ ਲੈ ਜਾਊਗਾ ਤਾਂ ਫਿਰ ਵੀ ਮਾਨਤਾਨ ਜਿੰਨਾ ਹੋ ਸਕੇ ਖੁੱਲ੍ਹਾ ਕਰ ਦਿਓ।
ਹਾਂਜੀ ਹਾਂਜੀ, ਕੋਈ ਨਹੀਂ ਕਰ ਦਾਂਗੇ ਭਾਜੀ।
ਇਹ ਫਿਲਹਾਲ 34,000 ਨਾ ਡਿਮਾਂਡ ਹੈ, 34,000 ਦੀ ਲੈ ਦੇ ਆ।
ਹਾਂਜੀ ਹਾਂਜੀ, 34 ਆ। ਹਾਂਜੀ
ਚਲੋ ਜ਼ਰੂਰ। ਇਸ ਤੋਂ ਬਾਅਦ ਨਿਸ਼ਾਨ ਭਾਈ ਲਾਸਟ ਤੇ ਇਹ ਵੈੜ ਆ ਗਈ ਆਪਣੇ ਕੋਲ, ਤਾਜੀ ਸੂਈ ਲੱਗਦੀ ਹੈ ਵੀ।
ਹਾਂਜੀ, 11-12 ਕਿਲੋ ਭਾਜੀ ਬੌਲਾ ਜੀ ਉਹਦੇ ਥੱਲੇ, ਪਰਸੋਂ ਦੀ ਸੂਈ ਆ, ਮਗਰ ਵੱਛੀ ਆ।
ਅੱਛਾ, ਮਗਰ ਵੱਛੀ ਇਹਦੇ ਵੀ।
ਹਾਂਜੀ,
ਠੀਕ ਆ। ਸੂਆ ਦੂਜਾ ਕਿ ਤੀਜਾ ਜੀ?
ਨਹੀਂ ਨਹੀਂ, ਦੂਜਾ ਦੂਜਾ ਭਾਜੀ।
ਦੂਜਾ, ਸੈਕਿੰਡ ਟਾਈਮਰ ਆ।
ਹਾਂਜੀ, ਹਜੇ ਸੂਈ ਤਾਜੀ ਆ ਨਾ, ਤਾਂ ਕਰਕੇ ਲਿੱਸੀ ਚੱਲਦੀ ਆ। ਥਣ ਥੁਣ ਵਿਖਾਓ।
ਬਾਕੀ ਥਣ ਥੁਣ ਵੀ ਚੰਗਾ ਬਈ ਲੱਗਦਾ।
ਹਾਂਜੀ, ਇੱਥੇ ਥੋੜੀ ਜਿਹੀ ਪਾ ਲਿਆ ਇਹਦੇ।
ਹਾਂ, ਅੱਗੇ ਭਾਲ ਹੈਗੀ ਧੁੰਨ ਵਾਲੇ ਪਾਸੇ।
ਹਾਂਜੀ, ਥਣ ਵੀ ਬਿਲਕੁਲ ਮੁੱਠੀ ਵਾਲਾ ਲੱਗਾ ਵਾ।
ਠੀਕ ਆ। ਆ ਕਰੋ ਦੋਸਤੋ ਚੈੱਕ, ਬਿਲਕੁਲ ਮੁੱਠੀ ਦਾ ਥਣ ਤੇ ਸੀਲ ਸਾਊ ਮੈਨੂੰ ਲੱਗਦਾ ਇਹ ਵੀ ਪੂਰੀ ਹੋਊਗੀ।
ਹਾਂਜੀ ਹਾਂਜੀ, ਸੀਲ ਸਾਹਿਬ ਭਾਜੀ ਪੂਰੀ ਆ,
ਹਾਂ, ਆ ਕਰੋ ਗੱਲ ਵੀ, ਆ ਦੇਖੋ
ਜਿੱਦਾਂ ਮਰਜ਼ੀ ਭਾਜੀ ਬਹਿ ਜਾਓ, ਕੋਈ ਗੱਲਬਾਤ ਨਹੀਂ ਇਹੋ ਜਿਹੀ।
ਅੱਗੋਂ ਪਿੱਛੋਂ ਜਿਵੇਂ ਮਰਜ਼ੀ ਹੈ।
ਹਾਂਜੀ,
ਆਹ ਦੇਖ ਲਓ, ਹਵਾਨੇ ਦੀ ਅਡਰ ਦੀ ਕੁਆਲਿਟੀ ਬਿਲਕੁਲ ਜਿਹੜਾ ਫਿਕਸ ਜਿਹਾ ਅਡਰ ਆ ਦੋਸਤੋ, ਪੱਟਾਂ ਦੇ ਸੰਨ ਦੇ ਵਿਚਕਾਰ ਜਿਹੜਾ ਹਵਾਨਾ ਹੈ ਬਿਲਕੁਲ।
ਇਹਦੇ ਟਾਈਮ ਵੀ ਭਾਜੀ ਥੋੜਾ ਜਿਹਾ ਸ਼ਾਮਾਂ ਨੂੰ ਤੇ ਹੋਰ ਬਣ ਜਾਂਦੀ ਆ।
ਠੀਕ ਆ ਭਰਾ, ਠੀਕ ਆ, ਓਕੇ।
ਹਾਂਜੀ ਹਾਂਜੀ,
ਤੇ ਨਿਸ਼ਾਨ ਵੀਰੇ, ਮੁੱਲ ਕਿੰਨਾ, ਡਿਮਾਂਡ ਕੀ ਕਰਤੀ ਇਹਦੀ?
ਮੁੱਲ ਭਾਵੇਂ ਭਾਜੀ 52 ਕਰ ਲਈਏ, 53 ਕਰ ਲਈਏ, 50,000 ਚ ਛੋੜ ਹੋ ਜੂਗੀ ਇਹ ਵੱਛੀ ਦੀ।
50,000 ਦੇ ਵਿੱਚੋਂ।
ਹਾਂਜੀ, 15-16 ਕਿਲੋ ਦੁੱਧ ਰਮਾਨ ਨਾਲ ਚਵਾਊਗੀ, ਜੇ 11-12 ਕਿਲੋ ਬੌਲਾ ਖੁੱਲਾ ਹੋਇਆ ਇਹਦੇ ਥੱਲੇ।
ਠੀਕ ਹੈ ਵੀਰ।
ਹਾਂਜੀ,
ਆਹ ਦੇਖੋ ਜੀ ਬੈਕ ਸਾਈਡ ਤੋਂ, ਠੀਕ ਆ।
ਠੰਡੀ ਸੀਲ ਆ ਭਾਜੀ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ। ਆ ਵੇਖ ਲਓ, ਜਿੱਦਾਂ ਮਰਜ਼ੀ ਹੱਥ ਫੇਰੀ ਜਾਓ ਇਹਨੂੰ।
ਠੀਕ ਆ। ਖੋਲੀਏ ਭਰਾ ਜੀ, ਖੋਲੋ। ਵੱਛੀ ਇਹਦੇ ਮਗਰ ਜਿਹੜੀ ਹੈਗੀ ਦਿਖਾਈਏ ਜੀ। ਵੱਛੀ ਵੀ ਚੰਗੀ ਲੱਗਣ ਡਈ ਏ।
ਹਾਂਜੀ ਹਾਂਜੀ।
ਆਹ ਵੱਛੀ ਬਲੈਕ ਜਿਹੜੀ ਆ, ਇਹ ਵੱਛੀ ਆ, ਠੀਕ ਆ, ਬੜੀ ਜਾਤ ਜੂਤ ਵਿੱਚ ਆ, ਠੀਕ ਆ। ਇਹ ਪੂਛ ਵੀ ਟੇਲ ਜਿਹੜੀ ਆ ਬਿਲਕੁਲ ਛੋਟੀ ਆ, ਛੋਟਾ ਜਿਹਾ ਸਮਾਲ ਸਾਈਜ਼ ਕੰਨ ਹੈਗਾ ਜਿਹੜਾ, ਤੇ ਵੱਛੀ ਪੂਰੀ ਵਧੀਆ। ਅਸਲ ਇਹਦੀ ਮਗਰ ਵੱਛੀ ਆ, ਆਪ ਵੀ ਵੱਛੀ ਆ ਦੋਸਤੋ ਇਹ, ਤੇ ਮਗਰ ਵੀ ਵੱਛੀ ਆ, ਠੀਕ ਆ। ਤੇ ਹਵਾਨੇ ਦੀ ਅੱਡਰ ਦੀ ਕੁਆਲਿਟੀ ਕਾਫੀ ਸੋਹਣੀ ਵਿਖਾਉਂਦੀ ਹੈ। ਆਹ ਦੇਖੋ ਜੀ। ਲਓ ਵੀ ਦੋਸਤੋ, ਠੀਕ ਆ, ਵਹਿੜ ਪਸੰਦ ਆਊਗੀ ਬੇਸ਼ੱਕ। ਹੁਣ ਬੌਲੇ ਦੇ ਵਿੱਚ ਆ, ਚੁਵਾਈ ਤੁਸੀਂ ਕਰਨੀ ਆ, ਤਸੱਲੀ ਤੁਸੀਂ ਕਰਨੀ ਆ, ਠੀਕ ਆ। ਹੱਕ ਸਮਝ ਕੇ ਆਪਣਾ ਜਿਹੜਾ ਤਸੱਲੀ ਕਰਨ ਤੋਂ ਬਾਅਦ ਬੇਸ਼ੱਕ ਸੌਦਾ ਕਰ ਲਿਓ। ਥਣ ਥੁਣ ਜਿਹੜਾ ਮਗਰਲੇ ਵੀ ਤੁਹਾਨੂੰ ਦਿਖਾਉਣਾ ਚਾਹੂੰਗਾ ਮੈਂ ਨੇੜੇ ਤੋਂ, ਬਿਲਕੁਲ ਮੁੱਠੀ ਜਾਣ ਵਾਲੇ ਥਣ ਆ। ਠੀਕ ਆ। ਤੇ ਨਿਸ਼ਾਨ ਭਾਈ, ਇਹਦੀ ਡਿਮਾਂਡ 52 ਕਰਕੇ ਤੇ 50 ਦੀ ਲਾਸਟ ਆ ਨਾ?
ਹਾਂਜੀ ਹਾਂਜੀ, 50 ਦੀ। ਛੋਟ ਹੋ ਜੂਗੀ।
50 ਚੋਂ ਜਿੰਨਾ ਵੀ ਛੋਟ ਛੱਪਾ ਜ਼ਰੂਰ ਕੀਤਾ ਜਾਏ।
ਹਾਂਜੀ ਹਾਂਜੀ, ਛੋਟ ਛੱਪਾ ਭਾਜੀ ਕਰ ਦਾਂਗੇ।
ਤੇ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਿਓ ਜੀ।
70876 74417।
ਠੀਕ ਹੈ ਜੀ।
ਹਾਂਜੀ।
ਇਹ ਨੰਬਰ ਦੋਸਤੋ ਵੀਰ ਨਿਸ਼ਾਨ ਦੇ ਮੈਂ ਲਗਾਤਾਰ ਸਕਰੀਨ ਤੇ ਚੱਲਦੇ ਕਰ ਦੇਣੇ ਆ। ਪਸ਼ੂ ਜਿਹੜੇ ਉਮੀਦ ਕਰਦੇ ਆ ਵੀ ਚੰਗੇ ਲੱਗੇ ਹੋਣਗੇ, ਭਾਅ ਪੜਤਾ ਤੁਹਾਨੂੰ ਚੰਗਾ ਲੱਗਾ ਹੋਊਗਾ। ਬਾਕੀ ਤੁਸੀਂ ਕੋਈ ਵੀਰ ਆਪਦੇ ਹਿਸਾਬ ਨਾਲ ਮੁੱਲ ਵੀ ਲਗਾਵੇ, ਕੋਈ ਗੁੱਸਾ ਗਿਲਾ ਨਹੀਂ ਹੁੰਦਾ ਕਿਸੇ ਨੂੰ, ਪਰ ਇੱਥੇ ਆਣ ਕੇ ਇੱਕ ਵਾਰੀ ਤਸੱਲੀ ਕਰ ਲਓ।
ਜਿਹੜਾ ਵੀ ਸਾਈ ਪਾਊਗਾ ਉਹਦਾ ਹੀ ਡੰਗਰ ਪੱਕਾ ਹੋਊਗਾ।
ਅੱਛਾ ਜੀ।
ਹਾਂਜੀ, ਕਿਉਂਕਿ ਕਈ ਵੀਰ ਖਰਾਬ ਕਰਦੇ ਆ, ਸਾਈ ਨਹੀਂ ਪਾਉਂਦੇ ਤੇ ਹੁਣ ਆ ਗਏ, ਭਲਕੇ ਆ ਗਏ, ਇਦਾਂ ਖਰਾਬ ਕਰਦੇ ਆ ਵੀ ਓਨੇ ਚਿਰ ਨੂੰ ਡੰਗਰ ਵਿਕ ਜਾਂਦਾ ਵਾ।
ਹਾਂ ਜੀ ਜੀ।
ਪਿਛਲੀ ਵੀਡੀਓ 'ਚ ਅੱਗੇ ਇੱਕ ਦੋ ਗਾਹਕ ਇਦਾਂ ਹੀ ਖਰਾਬ ਹੋਏ ਸੀ।
ਜਿਹਨੇ ਖਰੀਦਣਾ ਹੁੰਦਾ ਰਹਿ ਜਾਂਦਾ ਫਿਰ।
ਹਾਂਜੀ ਹਾਂਜੀ।
ਕੋਈ ਗੱਲ ਨਹੀਂ ਭਰਾ, ਜ਼ਰੂਰ ਭਰਾ ਆਪਣੇ ਸਮਝਦਾਰ ਨੇ ਸਾਰੇ।
ਠੀਕ ਹੈ ਭਾਜੀ। ਹਾਂਜੀ।
ਸੋ ਦੋਸਤੋ, ਜਿਹੜੇ ਵੀਰ ਨੇ ਖਾਸ ਤੌਰ ਤੇ ਖਰੀਦਣੀ ਪਸ਼ੂ ਡੱਕਣਾ, ਕੋਈ 2000 3000 ਸਿਆਈ ਸਾਈ ਬਿਆਨਾ ਪਾ ਦਿਆ ਕਰੋ, ਘਰ ਵਿਜ਼ਿਟ ਕਰਕੇ ਤਸੱਲੀ ਕਰ ਲਿਆ ਕਰੋ, ਫਿੱਟ ਬਹਿੰਦਾ ਜਿੰਨੀਆਂ ਗੱਲਾਂ ਦੱਸੀਆਂ ਗਈਆਂ ਚੀਜ਼ ਖਰੀਦ ਲਿਆ ਕਰੋ, ਠੀਕ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।